ਨਾ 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 ਮੈਂ ਇਹ ਮੈਂ ਕਰੀ ਨਹੀਂ ਕਰਾਂਗਾ ਕੰਮ ਤੂੰ ਹੀ ਕਰੋਗੇ ਆ ਆ ਵੀ ਤੂੰ ਆ ਰਿਓ ਇਹੀ ਵੜੋ ਮੈਨੂੰ ਵੇਖ ਸਤਾ ਰੁਕਿਆ ਲੈ ਆ ਵੀ ਅੱਗੇ ਆਓ ਅੱਗੇ ਆਓ ਆ ਆ ਕੋਸੀ ਆਜੋ ਆਜੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੋਦ ਠੀਕ ਹੈ ਠੀਕ ਹੈ ਜੀ ਠੀਕ ਹੈ ਕੋਈ ਵੀ ਨਹੀਂ ਲੋ ਕਿਤਣਾ ਬੜਾ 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 ਦੇਖੋ ਇਹ ਕਮੈਂਡਰ ਸ਼ਿਪ ਕਰਨ ਲੱਗੇ ਬਹੁਤ ਬੀਸ਼ਾ ਹੈ ਹੈ ਟਵਰਟ ਮਾਰੋ ਇੱਕ ਪਾਵਰ ਅਲੱਗ ਕਰਾਪਾਉ ਦਿਓ ਸਭ ਨੇ ਹਰਾ ਗਏ ਉਹ ਜਿਹੜੇ ਕਰੀਆਂ ਹਾਂ ਜੀ ਅੱਗੇ ਬਸ ਆਗੇ ਦੋ ਦੋ ਮਿੰਟ ਆਗੇ ਆ ਗਏ ਆ ਆਗੇ ਆਗੇ ਰਸਤਾ ਕੀ ਹੈ ਅੱਜ ਆ ਗਿਆ ਮੈਂ ਬੜਾ ਹਸਦਾ ਮੈਂ ਛੋਟਾ ਹਾਂ ਹਾਂ ਮੈਂ ਪਹਿਲਾਂ ਉਹ ਨਾਲ ਕਰਦੇ ਦੱਸਦੇ ਨਕਰਪਾ ਉਹ ਅੱਗੇ ਪਿਛਲੀ ਵਾਰੀ ਇੱਕ ਚੈਨਲ ਨਾਲ ਆ ਗਿਆ जय श्री राम लाइव लाइव दर्शन ਕਰਾਵਾਂਗੇ ਭਗਵਾਨ ਦਾ ਨਾਮ ਤੇ ਲੱਲਾ जय श्री राम जय श्री राम ਜੀ ਅਰਦਾਸ ਕੀ ਆਇਓ ਮੈਂ ਕੋਟਰੀ ਫੜੀ ਹੈ ਜੀ ਏ ਸ਼ਿੰਗਰ ਜੈ ਜੀ ਸ਼੍ਰੀ ਰਾਮ ਜੀ ਰਤਵਾ ਰਹੇ ਤਾ ਬਟਾਲਾ ਸ਼ਹਿਰ ਤੋਂ ਐਮ ਐਲ اے ਰਮਨ ਸ਼ੇਸ਼ ਸਿੰਘ ਸਾਹਿਬ ਜੀ ਦਾ ਸਵਾਗਤ ਕਰਦੇ ਬੇਣੇ ਆਓ ਜਾਈਓ ਇਧਰ ਆਓ ਜੀ ਕੀ ਨਾਮ ਦੇ ਪ੍ਰਕਸ਼ੀ ਚੱਡਾ ਸੋ ਕਿਦਾ ਦੀ ਇਹਦੇ ਹੋ ਗਿਆ 500 ਸਾਲ ਬਾਅਦ ਦਿਨ ਆਇਆ ਸਾਰੇ ਪਾਸੇ ਹੀ ਫੌਰੀ ਚੱਕ ਜਰੀਆਂ ਨੇ ਰਾਮ ਭਲਤਾਨੀਆਂ ਗੁੰਡਾ ਜਰੀਆਂ ਲੱਗਦੇਵੇਂ ਰਾਮ ਰਾਮ ਦੇ ਨਾਂ ਲੱਗਦੇ ਕੀ ਕਹਣਾ ਵੇਖੋ ਜੀ ਬਹੁਤ ਵੱਡਾ ਦਿਨ ਮਹਾ Hindu ਸਮਾਜ ਵਾਸਤੇ ਇਹਦੇ ਪਿੱਛੇ ਬਹੁਤ ਜ਼ਰਾ ਬਲੀਦਾਨ ਹੋਇਆ ਵਾ ਪਰ Hindu ਕੌਮ ਨੇ ਇਹਦੇ ਵਾਸਤੇ ਖੂਨ ਬਹਾਇਆ ਵਾ ਜੋ ਮੁਸਲਮਾਨਾਂ ਨੇ ਕੀਤਾ ਸੀ ਸਾਡੇ ਨਾਲ ਪਰ ਅੱਜ ਜੋ ਸਰਕਾਰ ਨੇ ਕੀਤਾ ਵਾ ਸੁਪਰੀਮ ਕੋਰਟ ਦੇ ਆਰਡਰ ਨਾਲ ਅੱਜ ਬਹੁਤ ਵੱਡਾ ਦਿਨ ਵਾ ਤੇ ਬੜਾ ਖੁਸ਼ੀ ਦਾ ਦਿਨ ਵਾ ਕੱਲੇ ਹਿੰਦੂ ਸਮਾਜ ਲਈ ਨਹੀਂ ਸਾਰੇ ਸਮਾਜਾਂ ਵਾਸਤੇ ਅੱਜ ਬੜਾ ਉਤਸ਼ਾਹਪੂਰਵਕ ਦਿਨ ਮਰਿਆਦਾ ਪ੍ਰਸ਼ੋਤਮ ਰਾਮ ਦੇ ਮੂਰਤੀ ਦੀ ਸਥਾਪਨਾ ਅਯੁੱਧਿਆ ਦੇ ਵਿੱਚ ਹੋ ਰਹੀ ਆ ਜਿਹਦੇ ਵਾਸਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣੇ ਆ ਤੇ ਸਾਰੀ ਕੌਮ ਨੂੰ ਸੁਣਾ ਦੇਣੇ ਆ ਕਿ ਸਾਰੇ ਲੋਕ ਇਹਨੂੰ ਵੱਧ ਚੜ ਕੇ ਉਤਸਾਹ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਏ ਤੋਂ ਕਿਦਾਂ ਦੇਖਦੇ ਹੋ ਕਿ ਹਰ ਇੱਕ ਧਰਮ ਜਿਹੜਾ ਹੈ ਬਹੁਤ ਸਾਰਾ ਸਾਥ ਦੇਣ ਲਿਆ ਪੂਰਾ ਬੜੀ ਰਾਮ ਰਾਮ ਦੀ ਜਾਇਆ ਕਰਨ ਚ ਬਹੁਤ ਵਧੀਆ ਜੀ ਸਾਰਾ ਧਰਮ ਕੀ ਸਾਰਾ ਭਾਰਤ ਹੀ ਸਾਡਾ ਸਨਾਤਨੀ ਵਿੱਚੋਂ ਨਿਕਲਿਆ ਵਾ ਠੀਕ ਹੈ ਇਸ ਕਰਕੇ ਸਾਰੇ ਹੀ ਬੜੇ ਵੱਧ ਚੜ ਕੇ ਹਰ ਕੌਮ ਨੇ ਮਦਦ ਕੀਤੀ ਆ ਸਾਰਿਆਂ ਦੇ ਵਿੱਚ ਹਰਸ਼ਤ ਤੇ ਉਤਸ਼ਾਹ ਹੈਗਾ ਅਮਰ ਸਿੰਘ ਜੀ ਅੱਜ 500 ਸਾਲ ਬਾਅਦ ਜਿਹੜੀ ਪ੍ਰਾਣ ਪ੍ਰਤੀਸ਼ਟਾ ਹੋਈ ਆ ਸਨਾਤਨੀ ਅੱਜ ਬਹੁਤ ਖੁਸ਼ੀ ਮਨਾ ਰਿਆ ਤੁਸੀਂ ਵੀ ਥਾਂ ਥਾਂ ਤੇ ਪਹੁੰਚੇ ਹੋ ਹਵਨ ਯੱਗ ਚੋ ਗਿਆ ਤੁਸੀਂ ਕਿਦਾਂ ਦਾ ਮਹਿਸੂਸ ਕਰਦੇ ਦੇਖੋ ਜੀ ਇਹ ਉਸ ਪ੍ਰਭੂ ਦੀ ਸ੍ਰਿਸ਼ਟੀ ਹੈ ਜੀ ਔਰ ਇਹ ਜਿੰਨੇ ਵੀ ਅੱਜ ਇਸ ਸੰਸਾਰ ਤੇ ਤੁਰ ਰਹੇ ਨੇ ਕਿਉਂਕਿ ਇਹ ਲੰਮੇ ਸਾਲਾਂ ਤੋਂ ਬਾਅਦ ਇਹ ਮੌਕਾ ਮਿਲਿਆ ਅਸੀਂ ਬੜੇ ਭਾਗਾ ਵਾਲੇ ਆ ਰਾਮ ਧਰਮੀ ਤੇ ਅੱਜ ਮੰਦਿਰ ਦਾ ਜਿਹੜਾ ਸਥਾਪਨਾ ਕੀਤੀ ਜਾ ਰਹੀ ਹੈ ਬੜਾ ਵੱਡ ਭਾਗਾ ਦੇਣਾ ਔਰ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਜਦੋਂ ਰਾਮ ਜੀ ਅਯੁੱਧਿਆ ਤੋਂ ਬਨਵਾਸ ਕਰਕੇ ਆਏ ਸੀ ਉਦੋਂ ਦੀਪਮਾਲਾ ਹੋਈ ਸੀ ਅੱਜ ਵੀ ਸਾਰੇ ਜਿਹੜੇ ਜਿਹੜੇ ਆਵਾਜ਼ ਸਾਡੀ ਸੁਣਦੇ ਆ ਕੋਈ ਪਰਿਵਾਰ ਐਸਾ ਵਾਂਝਾ ਨਾ ਰਵੇ ਬੜਾ ਖੁਸ਼ੀਆਂ ਭਾਗਾ ਹੋਇਆ ਭਾਗਾ ਦੇਣਿਆ ਅੱਜ ਸਾਰੇ ਦੀਪਮਾਲਾ ਕਰਕੇ ਇੱਕ ਰੋਸ਼ਨੀ ਨੂੰ ਰੁਸ਼ਨਾਈਏ ਤੇ ਉਸ ਪ੍ਰਭੂ ਤੋਂ ਅਸ਼ੀਰਵਾਦ ਲਈਏ ਜਿਹੜਾ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਲਈ ਜਿਹੜਾ ਉੱਚਰਦੀ ਕਲਾ ਵਾਲਾ ਹੋਵੇ ਜੀ ਸਰ ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਦੇਖੋ ਪਰਮਾਤਮਾ ਦਾ ਨਾਮ ਇਹ ਜਦੋਂ ਜਦੋਂ ਮਕੀਨਾਂ ਨਾ ਵੀ ਅਛਾਈ ਦਾ ਕੰਮ ਚੱਲਦਾ ਹੈ ਤੇ ਬੁਰਾਈ ਵੀ ਨਾਲ ਜਨਮ ਲੈਂਦੀ ਆ ਪਰ ਹਮੇਸ਼ਾ ਪੋਜ਼ਿਟਿਵਿਟੀ ਵੱਲ ਨੂੰ ਚੱਲਣਾ ਚਾਹੀਦਾ ਹੈ ਨੈਗੇਟਿਵਿਟੀ ਵੱਲ ਨੂੰ ਨਹੀਂ ਜਿਹੜੇ ਕਰਦੇ ਨੇ ਉਹ ਉਹਨਾਂ ਦੀ ਉਹ ਸੋਚ ਹੈ ਕਰਨ ਵਾਲੀ ਪਰ ਹਾਂ ਜੋ ਪ੍ਰਭੂ ਨੂੰ ਮਨਜ਼ੂਰ ਆ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ ਹੋ ਕੇ ਹੀ ਰਹਿੰਦਾ ਹੈ ਠੀਕ ਹੈ ਹਾਂਜੀ ਇਹ ਦੱਸਿਆ ਮੈਨੂੰ ਸਰ ਕਿ ਅੱਜ ਸਵੇਰ ਤੋਂ ਹਾਂਜੀ ਤੁਹਾਡੀ ਸ਼ੁਰੂਆਤ ਕਿਵੇਂ ਹੋਈ ਪਰਿਵਾਰ ਦਾ ਕੌਣ-ਕੌਣ ਹੋਰ ਮੈਂਬਰ ਤੁਹਾਡੇ ਨਾਲ ਸੀ ਕਿੰਨੇ ਮੰਦਿਰਾਂ ਦੇ ਵਿੱਚ ਜਾ ਕੇ ਸਜਦਾ ਕੀਤਾ ਹੈ ਭਗਵਾਨ ਸ਼੍ਰੀ ਰਾਮ ਦਾ ਤੁਸੀਂ ਸੋ ਬੜੀ ਖੁਸ਼ੀ ਦੀ ਗੱਲ ਹੈ ਮੈਂ 7 ਵਜੇ ਦਾ ਉੱਠਿਆ ਜੀ ਪਹਿਲਾਂ ਤੇ ਕੋਨਾਲ ਭਗਤ ਜੀ ਤੋਂ ਜਿਹੜਾ ਹਵਨ ਜਿਹੜਾ ਉਹ ਆਪਾਂ ਕੀਤਾ ਉਸ ਤੋਂ ਬਾਅਦ ਸ਼ੁਰੂਆਤ ਕੀਤੀ ਫਿਰ ਅਚਲ ਚਲੇਸ਼ਵਰ ਧਾਮ ਹੋ ਕੇ ਆਏ ਥਾਂ ਥਾਂ ਤੇ ਸੰਗਤਾਂ ਨੇ ਲੰਗਰ ਲਗਾਇਆ ਵੀ ਬੜਾ ਇੱਕ ਚਾਹ ਹੈ ਤੇ ਉਹ ਸੱਦਾ ਹਰ ਇਵੈਂਟ ਤੇ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਨੂੰ ਸਾਡੇ ਪਰਿਵਾਰ ਦਾ ਜਿਹੜਾ ਆਗੂ ਆ ਉਹ ਆਵੇ ਜ਼ਰੂਰ ਤੇ ਮੇਰੀ ਕੋਸ਼ਿਸ਼ ਇਹ ਹੋਈ ਆ ਵੀ ਮੈਂ ਹਾਜ਼ਰੀ ਲਵਾਵਾ ਜਿੱਥੇ ਜਾਣਾ ਵਾ ਇੱਕ ਦੇ ਪਰਿਵਾਰ ਆ ਸਾਰਾ ਹੱਥ ਦੇ ਕੇ ਰੋਕ ਲੈਂਦੇ ਤੇ ਉਤਰਨਾ ਵੀ ਪੈਂਦਾ ਵਾ ਜਿੱਥੇ 11 ਵਜੇ ਪਹੁੰਚਣਾ ਸੀ ਉੱਥੇ ਹੁਣ 2 ਵਜੇ ਨੇ ਸਨਲ ਸਾਹਿਬ ਅੱਜ ਸ਼ਾਮਾਂ ਨੂੰ ਤੁਸੀਂ ਹਲਕਾ ਬਟਾਲੇ ਦੀ ਸਮੂਹਤੀ ਸੰਗਤ ਦੇ ਕਿਸੇ ਜਗ੍ਹਾ ਤੇ ਆਤੀਸ਼ਬਾਜੀ ਦਾਾਸਤੇ ਬੁਲਾਈ ਗਈ ਹੈ ਉਹ ਅਸਾਰ ਕਿਹੜਾ ਆ ਆਤੀਸ਼ਬਾਜੀ ਹੋਵੇਗੀ ਕਿ ਵੀ ਅਦਭੁਤ ਨਜ਼ਾਰਾ ਹੋਏਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੋਨਾਲ ਪਗਤ ਜੀ ਜਿਹੜਾ ਬਾਬਾ ਬਾਲਕਨਾਥ ਦਾ ਜਿਹੜਾ ਬਾਬਾ ਭੂਤਨਾਥ ਦਾ ਮੰਦਿਰ ਆ ਜਿਹੜਾ ਜੀ ਉੱਥੇ ਸ਼ਾਮ ਨੂੰ ਜਿਹੜੀ ਰਾਤ ਨੂੰ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਆਓ ਪਹੁੰਚਿਏ ਪ੍ਰਭੂ ਦਾ ਉੱਥੇ ਲੰਗਰ ਲੰਗਰ ਤੇ ਅੱਜ ਸਾਰਾ ਮੈਂ ਕਹਿ ਸਕਦਾ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਅੱਜ ਬੜਾ ਇੱਕ ਵੱਖਰਾ ਅਲੋਕਿਕ ਨਜ਼ਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ ਸੋ ਸ਼ਾਮ ਨੂੰ ਅੱਜ ਆਪਾਂ ਆਤਿਸ਼ਬਾਜ਼ੀ ਦਾ ਵੀ ਨਜ਼ਾਰਾ ਦੇਖੀ। ਆਖੀ ਸਵਾਲ ਭਾਜਪਾ ਦੇ ਵਿੱਚ ਤੇ ਬੜਾ ਉਤਸ਼ਾਹ ਆਮ ਜਨਤਾ ਦੇ ਵਿੱਚ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਨਹੀਂ ਦੇਖੋ ਜੀ ਮੇਰੀ ਇੱਕੋ ਬੇਨਤੀ ਹੈ ਜੀ ਅਸੀਂ ਕਰਮਾਂ ਵਾਲੇ ਆ ਸਾਡੇ ਜੀਂਦੇ ਜੀ ਸਾਨੂੰ ਇਹ ਮੌਕਾ ਮਿਲ ਦੇਖਣ ਨੂੰ ਮਿਲ ਰਿਹਾ ਕੋਈ ਸਿਆਸਤ ਦੀ ਗੱਲ ਅੱਜ ਕਰਨੀ ਕੋਈ ਨਹੀਂ ਹੈ ਜੀ ਇਹ ਸਾਡੇ ਸਾਰੇ ਧਰਮਾਂ ਦਾ ਸਾਂਝਾ ਹੈ ਜੀ ਥੈਂਕ ਯੂ ਜੀ ਮੇਰੇ ਕੋਲ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ